ਤਾਂ ਮੌਸਮ ਨੇ ਅਚਾਨਕ ਕਰਵਟ ਲਈ ਹੈ। ਜੀ ਹਾਂ, ਸੂਬੇ ਦੇ ਵਿੱਚ ਤੇਜ਼ ਹਵਾਵਾਂ ਦੇ ਨਾਲ-ਨਾਲ ਝੱਖੜ ਤੇ ਹਨੇਰੀ ਵੀ ਚੱਲੇ ਨੇ। ਜੀ ਹਾਂ, ਬਾਰਿਸ਼ ਵੀ ਹੋਈ ਹੈ, ਪਰ ਇਸ ਦੇ ਵਿਚਕਾਰ ਇੱਕ ਤਸਵੀਰ ਸਾਹਮਣੇ ਆਈ ਹੈ। ਬਿਲਕੁਲ ਜਿਸ ਤਰੀਕੇ ਦੇ ਨਾਲ ਮੁੰਬਈ ਦੇ ਵਿੱਚ ਹਾਦਸਾ ਵਾਪਰਿਆ ਸੀ, ਉਹੀ ਹਾਦਸਾ ਜਿਹੜਾ ਜ਼ੀਰਕਪੁਰ ਦੇ ਵਿੱਚ ਵਾਪਰਿਆ। ਤਾਂ ਬਿਲਕੁਲ ਮੁੰਬਈ ਦੇ ਵਿੱਚ ਜਿਸ ਤਰੀਕੇ ਦੇ ਨਾਲ ਵੱਡਾ ਹਾਦਸਾ ਵਾਪਰਿਆ ਸੀ ਤੇ ਜਾਨੀ ਨੁਕਸਾਨ ਤੋਂ ਦੱਸਦੀ ਹੈ ਕਿ ਬਚਾ ਰਿਹਾ ਸੀ, ਉਸੇ ਹੀ ਤਰੀਕੇ ਦੇ ਨਾਲ ਜ਼ੀਰਕਪੁਰ ਦੇ ਵਿੱਚ ਵੀ ਵੱਡਾ ਹਾਦਸਾ ਵਾਪਰਿਆ। ਜੀ ਹਾਂ, ਹੋਰਡਿੰਗ ਬੋਰਡ ਲਗਜ਼ਰੀ ਗੱਡੀਆਂ ਦੇ ਉੱਤੇ ਡਿੱਗ ਜਾਂਦੇ ਨੇ ਤੇ ਕਾਫੀ ਨੁਕਸਾਨ ਕਰ ਦਿੰਦੇ ਨੇ, ਪਰ ਗਨੀਮਤ ਰਹੀ ਹੈ ਕਿ ਗੱਡੀਆਂ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਸੀ। ਜੀ ਹਾਂ, ਲਗਜ਼ਰੀ ਗੱਡੀਆਂ ਨੇ ਜਿਹੜੀਆਂ ਨੁਕਸਾਨੀਆਂ ਗਈਆਂ ਨੇ, ਲੋਕਾਂ ਦਾ ਲੱਖਾਂ ਕਰੋੜਾਂ ਦਾ ਨੁਕਸਾਨ ਹੋ ਗਿਆ। ਬਿਲਕੁਲ ਦਰਜਨ ਦੇ ਕਰੀਬ ਗੱਡੀਆਂ ਨੇ ਜਿਹੜੀਆਂ ਮੌਜੂਦ ਸਨ ਤੇ ਮੌਕੇ ਦੇ ਉੱਤੇ ਜਿਹੜਾ ਹੋਰਡਿੰਗ ਬੋਰਡ ਹੈ ਗੱਡੀਆਂ ਦੇ ਉੱਪਰ ਡਿੱਗ ਜਾਂਦਾ ਹੈ ਤੇ ਗੱਡੀਆਂ ਨੂੰ ਕਬਾੜ ਬਣਾ ਦਿੰਦਾ ਹੈ। ਤਾਂ ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸਿਰਫ ਇੱਕ ਹੋਰਡਿੰਗ ਬੋਰਡ ਡਿੱਗਣ ਦੇ ਕਰਕੇ ਗੱਡੀਆਂ ਨੇ ਜਿਹੜੀਆਂ ਨੁਕਸਾਨੀਆਂ ਜਾਂਦੀਆਂ ਨੇ। ਅਗਰ ਤੁਸੀਂ ਵੀ ਆਪਣੀ ਗੱਡੀ ਨੂੰ ਪਾਰਕ ਕਰਨਾ ਹੈ ਤਾਂ ਇਹਨਾਂ ਚੀਜ਼ਾਂ ਦਾ ਧਿਆਨ ਹੈ ਜਿਹੜਾ ਜ਼ਰੂਰ ਰੱਖੋ ਕਿ ਮੀਂਹ, ਝੱਖੜ, ਹਨੇਰੀ ਦੇ ਮੌਸਮ ਦੇ ਵਿੱਚ ਤੁਸੀਂ ਆਪਣੀਆਂ ਗੱਡੀਆਂ ਨੂੰ ਬਾਹਰ ਕਿਸੇ ਹੋਰਡਿੰਗ ਬੋਰਡ ਦੇ ਨੀਚੇ ਜਾਂ ਕਿਸੇ ਖੰਭੇ ਦੇ ਨੀਚੇ ਬਿਲਕੁਲ ਨਾ ਲਗਾਓ। ਜੀ ਹਾਂ, ਤੁਹਾਡਾ ਜਿਹੜਾ ਨੁਕਸਾਨ ਹੋਣ ਤੋਂ ਬਚ ਜਾਵੇਗਾ। ਤਾਂ ਮੌਸਮ ਨੇ ਅਚਾਨਕ ਕਰਵਟ ਲਈ ਹੈ। ਜੀ ਹਾਂ, ਸੂਬੇ ਦੇ ਵਿੱਚ ਤੇਜ਼ ਹਵਾਵਾਂ ਦੇ ਨਾਲ-ਨਾਲ ਝੱਖੜ ਤੇ ਹਨੇਰੀ ਵੀ ਚੱਲੇ ਨੇ। ਜੀ ਹਾਂ, ਬਾਰਿਸ਼ ਵੀ ਹੋਈ ਹੈ, ਪਰ ਇਸ ਦੇ ਵਿਚਕਾਰ ਇੱਕ ਤਸਵੀਰ ਸਾਹਮਣੇ ਆਈ ਹੈ। ਬਿਲਕੁਲ ਜਿਸ ਤਰੀਕੇ ਦੇ ਨਾਲ ਮੁੰਬਈ ਦੇ ਵਿੱਚ ਹਾਦਸਾ ਵਾਪਰਿਆ ਸੀ, ਉਹੀ ਹਾਦਸਾ ਜਿਹੜਾ ਜ਼ੀਰਕਪੁਰ ਦੇ ਵਿੱਚ ਵਾਪਰਿਆ। ਤਾਂ ਬਿਲਕੁਲ ਮੁੰਬਈ ਦੇ ਵਿੱਚ ਜਿਸ ਤਰੀਕੇ ਦੇ ਨਾਲ ਵੱਡਾ ਹਾਦਸਾ ਵਾਪਰਿਆ ਸੀ ਤੇ ਜਾਨੀ ਨੁਕਸਾਨ ਤੋਂ ਦੱਸਦੀ ਹੈ ਕਿ ਬਚਾ ਰਿਹਾ ਸੀ, ਉਸੇ ਹੀ ਤਰੀਕੇ ਦੇ ਨਾਲ ਜ਼ੀਰਕਪੁਰ ਦੇ ਵਿੱਚ ਵੀ ਵੱਡਾ ਹਾਦਸਾ ਵਾਪਰਿਆ। ਜੀ ਹਾਂ, ਹੋਰਡਿੰਗ ਬੋਰਡ ਲਗਜ਼ਰੀ ਗੱਡੀਆਂ ਦੇ ਉੱਤੇ ਡਿੱਗ ਜਾਂਦੇ ਨੇ ਤੇ ਕਾਫੀ ਨੁਕਸਾਨ ਕਰ ਦਿੰਦੇ ਨੇ, ਪਰ ਗਨੀਮਤ ਰਹੀ ਹੈ ਕਿ ਗੱਡੀਆਂ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਸੀ। ਜੀ ਹਾਂ, ਲਗਜ਼ਰੀ ਗੱਡੀਆਂ ਨੇ ਜਿਹੜੀਆਂ ਨੁਕਸਾਨੀਆਂ ਗਈਆਂ ਨੇ, ਲੋਕਾਂ ਦਾ ਲੱਖਾਂ ਕਰੋੜਾਂ ਦਾ ਨੁਕਸਾਨ ਹੋ ਗਿਆ। ਬਿਲਕੁਲ ਦਰਜਨ ਦੇ ਕਰੀਬ ਗੱਡੀਆਂ ਨੇ ਜਿਹੜੀਆਂ ਮੌਜੂਦ ਸਨ ਤੇ ਮੌਕੇ ਦੇ ਉੱਤੇ ਜਿਹੜਾ ਹੋਰਡਿੰਗ ਬੋਰਡ ਹੈ ਗੱਡੀਆਂ ਦੇ ਉੱਪਰ ਡਿੱਗ ਜਾਂਦਾ ਹੈ ਤੇ ਗੱਡੀਆਂ ਨੂੰ ਕਬਾੜ ਬਣਾ ਦਿੰਦਾ ਹੈ। ਤਾਂ ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸਿਰਫ ਇੱਕ ਹੋਰਡਿੰਗ ਬੋਰਡ ਡਿੱਗਣ ਦੇ ਕਰਕੇ ਗੱਡੀਆਂ ਨੇ ਜਿਹੜੀਆਂ ਨੁਕਸਾਨੀਆਂ ਜਾਂਦੀਆਂ ਨੇ। ਅਗਰ ਤੁਸੀਂ ਵੀ ਆਪਣੀ ਗੱਡੀ ਨੂੰ ਪਾਰਕ ਕਰਨਾ ਹੈ ਤਾਂ ਇਹਨਾਂ ਚੀਜ਼ਾਂ ਦਾ ਧਿਆਨ ਹੈ ਜਿਹੜਾ ਜ਼ਰੂਰ ਰੱਖੋ ਕਿ ਮੀਂਹ, ਝੱਖੜ, ਹਨੇਰੀ ਦੇ ਮੌਸਮ ਦੇ ਵਿੱਚ ਤੁਸੀਂ ਆਪਣੀਆਂ ਗੱਡੀਆਂ ਨੂੰ ਬਾਹਰ ਕਿਸੇ ਹੋਰਡਿੰਗ ਬੋਰਡ ਦੇ ਨੀਚੇ ਜਾਂ ਕਿਸੇ ਖੰਭੇ ਦੇ ਨੀਚੇ ਬਿਲਕੁਲ ਨਾ ਲਗਾਓ। ਜੀ ਹਾਂ, ਤੁਹਾਡਾ ਜਿਹੜਾ ਨੁਕਸਾਨ ਹੋਣ ਤੋਂ ਬਚ ਜਾਵੇਗਾ। ਤਾਂ ਮੌਸਮ ਨੇ ਅਚਾਨਕ ਕਰਵਟ ਲਈ ਹੈ। ਜੀ ਹਾਂ, ਸੂਬੇ ਦੇ ਵਿੱਚ ਤੇਜ਼ ਹਵਾਵਾਂ ਦੇ ਨਾਲ-ਨਾਲ ਝੱਖੜ ਤੇ ਹਨੇਰੀ ਵੀ ਚੱਲੇ ਨੇ। ਜੀ ਹਾਂ, ਬਾਰਿਸ਼ ਵੀ ਹੋਈ ਹੈ, ਪਰ ਇਸ ਦੇ ਵਿਚਕਾਰ ਇੱਕ ਤਸਵੀਰ ਸਾਹਮਣੇ ਆਈ ਹੈ। ਬਿਲਕੁਲ ਜਿਸ ਤਰੀਕੇ ਦੇ ਨਾਲ ਮੁੰਬਈ ਦੇ ਵਿੱਚ ਹਾਦਸਾ ਵਾਪਰਿਆ ਸੀ, ਉਹੀ ਹਾਦਸਾ ਜਿਹੜਾ ਜ਼ੀਰਕਪੁਰ ਦੇ ਵਿੱਚ ਵਾਪਰਿਆ। ਤਾਂ ਬਿਲਕੁਲ ਮੁੰਬਈ ਦੇ ਵਿੱਚ ਜਿਸ ਤਰੀਕੇ ਦੇ ਨਾਲ ਵੱਡਾ ਹਾਦਸਾ ਵਾਪਰਿਆ ਸੀ ਤੇ ਜਾਨੀ ਨੁਕਸਾਨ ਤੋਂ ਦੱਸ ਦਈਏ ਕਿ ਬਚਾ ਰਿਹਾ ਸੀ, ਉਸੇ ਹੀ ਤਰੀਕੇ ਦੇ ਨਾਲ ਜ਼ੀਰਕਪੁਰ ਦੇ ਵਿੱਚ ਵੀ ਵੱਡਾ ਹਾਦਸਾ ਵਾਪਰਿਆ। ਜੀ ਹਾਂ, ਹੋਰਡਿੰਗ ਬੋਰਡ ਲਗਜ਼ਰੀ ਗੱਡੀਆਂ ਦੇ ਉੱਤੇ ਡਿੱਗ ਜਾਂਦੇ ਨੇ ਤੇ ਕਾਫੀ ਨੁਕਸਾਨ ਕਰ ਦਿੰਦੇ ਨੇ, ਪਰ ਗਨੀਮਤ ਰਹੀ ਹੈ ਕਿ ਗੱਡੀਆਂ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਸੀ। ਜੀ ਹਾਂ, ਲਗਜ਼ਰੀ ਗੱਡੀਆਂ ਨੇ ਜਿਹੜੀਆਂ ਨੁਕਸਾਨੀਆਂ ਗਈਆਂ ਨੇ, ਲੋਕਾਂ ਦਾ ਲੱਖਾਂ ਕਰੋੜਾਂ ਦਾ ਨੁਕਸਾਨ ਹੋ ਗਿਆ। ਬਿਲਕੁਲ ਦਰਜਨ ਦੇ ਕਰੀਬ ਗੱਡੀਆਂ ਨੇ ਜਿਹੜੀਆਂ ਮੌਜੂਦ ਸਨ ਤੇ ਮੌਕੇ ਦੇ ਉੱਤੇ ਜਿਹੜਾ ਹੋਰਡਿੰਗ ਬੋਰਡ ਹੈ ਗੱਡੀਆਂ ਦੇ ਉੱਪਰ ਡਿੱਗ ਜਾਂਦਾ ਹੈ ਤੇ ਗੱਡੀਆਂ ਨੂੰ ਕਬਾੜ ਬਣਾ ਦਿੰਦਾ ਹੈ। ਤਾਂ ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸਿਰਫ ਇੱਕ ਹੋਰਡਿੰਗ ਬੋਰਡ ਡਿੱਗਣ ਦੇ ਕਰਕੇ ਗੱਡੀਆਂ ਨੇ ਜਿਹੜੀਆਂ ਨੁਕਸਾਨੀਆਂ ਜਾਂਦੀਆਂ ਨੇ। ਅਗਰ ਤੁਸੀਂ ਵੀ ਆਪਣੀ ਗੱਡੀ ਨੂੰ ਪਾਰਕ ਕਰਨਾ ਹੈ ਤਾਂ ਇਹਨਾਂ ਚੀਜ਼ਾਂ ਦਾ ਧਿਆਨ ਹੈ ਜਿਹੜਾ ਜ਼ਰੂਰ ਰੱਖੋ ਕਿ ਮੀਂਹ, ਝੱਖੜ, ਹਨੇਰੀ ਦੇ ਮੌਸਮ ਦੇ ਵਿੱਚ ਤੁਸੀਂ ਆਪਣੀਆਂ ਗੱਡੀਆਂ ਨੂੰ ਬਾਹਰ ਕਿਸੇ ਹੋਰਡਿੰਗ ਬੋਰਡ ਦੇ ਨੀਚੇ ਜਾਂ ਕਿਸੇ ਖੰਭੇ ਦੇ ਨੀਚੇ ਬਿਲਕੁਲ ਨਾ ਲਗਾਓ। ਜੀ ਹਾਂ, ਤੁਹਾਡਾ ਜਿਹੜਾ ਨੁਕਸਾਨ ਹੋਣ ਤੋਂ ਬਚ ਜਾਵੇਗਾ।